ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Navneet Classes ਤੇ। ਅੱਜ ਆਪਾਂ ਕਲਾਸ 10th ਦਾ ਪੰਜਾਬੀ ਗ੍ਰਾਮਰ ਦਾ ਟੌਪਿਕ ਕਰ ਰਹੇ ਹਾਂ, ਜਿਹਦੇ ਵਿੱਚ ਆਪਣਾ ਟੌਪਿਕ ਹੈ ਲਗਾਂ ਮਾਤਰਾਵਾਂ। ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਕਿ ਲਗਾਂ ਕਿੰਨੀਆਂ ਹੁੰਦੀਆਂ ਹਨ ਤੇ ਇਹਨਾਂ ਦੇ ਨਾਮ ਕੀ ਹੁੰਦੇ ਹਨ, ਲੇਕਿਨ ਅੱਜ ਆਪਾਂ 10th ਦੇ ਟੌਪਿਕ ਦੇ ਹਿਸਾਬ ਨਾਲ ਇਹਦੀ ਡੈਫੀਨੇਸ਼ਨ ਤੇ ਇਹਦੇ ਵਿੱਚੋਂ ਪੁੱਛੇ ਜਾਣ ਵਾਲੇ ਜਿਹੜੇ ਕੁਐਸਚਨਸ ਹਨ, ਉਹਨਾਂ ਬਾਰੇ ਡਿਟੇਲ 'ਚ ਗੱਲ ਕਰਾਂਗੇ। ਆਪਾਂ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਦਿੱਤੀ ਹੋਈ ਹੈ ਇਹਦੀ ਡੈਫੀਨੇਸ਼ਨ। ਕੋਈ ਵੀ ਅੱਖਰ ਜਾਂ ਵਰਨ ਬਿਨਾਂ ਕਿਸੇ ਚਿੰਨ੍ਹ ਤੋਂ ਕੋਈ ਆਵਾਜ਼ ਪੈਦਾ ਨਹੀਂ ਕਰ ਸਕਦਾ। ਅੱਖਰਾਂ ਨਾਲ ਮਿਲ ਕੇ ਆਵਾਜ਼ ਪੈਦਾ ਕਰਨ ਵਾਲੇ ਚਿੰਨ੍ਹਾਂ ਨੂੰ ਲਗਾ ਆਖਿਆ ਜਾਂਦਾ ਹੈ। ਕਿ ਕੋਈ ਵੀ ਅਕਸ਼ਰ ਹੈ, ਉਹ ਬਿਨਾਂ ਕਿਸੇ ਚਿੰਨ੍ਹ ਤੋਂ ਕੋਈ ਆਵਾਜ਼ ਪੈਦਾ ਨਹੀਂ ਕਰ ਸਕਦਾ। ਜਿਵੇਂ ਮੈਂ ਗੁਰੂ ਘਰ ਲਿਖਣਾ ਹੈ, ਅਗਰ ਮੈਂ ਉਹਦੇ ਨਾਲ ਕੋਈ ਚਿੰਨ੍ਹ ਹੀ ਇਸਤੇਮਾਲ ਨਹੀਂ ਕਰੂੰਗੀ ਤਾਂ ਕੀ ਮੈਂ ਗੁਰੂ ਘਰ ਲਿਖ ਸਕੂੰਗੀ? ਨਹੀਂ ਲਿਖ ਸਕਦੀ। ਘਰ ਸ਼ਬਦ ਤਾਂ ਸਮਝ ਆ ਰਿਹਾ ਕਿ ਕਿਸੇ ਇਹੋ ਜਿਹੀ ਜਗ੍ਹਾ ਦੀ ਗੱਲ ਹੋ ਰਹੀ ਹੈ ਜੋ ਘਰ ਦੇ ਵਾਂਗੂ ਸਕੂਨ ਦੇਣ ਵਾਲਾ ਹੈ, ਇੱਕ ਹੋਮ ਹੈ, ਇੱਕ ਰਹਿਣ ਬਸੇਰਾ ਹੈ। ਕਿ ਘਰ ਤੋਂ ਆਪਾਂ ਨੂੰ ਜਿਹੜਾ ਗੈਰ ਹੈ, ਆਪਾਂ ਸ਼ਬਦ ਯੂਜ਼ ਕੀਤਾ ਕਿ ਉਹ ਗੁਰੂ ਘਰ ਦੀ ਵਿਆਖਿਆ ਕਰ ਰਿਹਾ? ਨਹੀਂ ਕਰ ਰਿਹਾ। ਕਿਉਂ? ਕਿਉਂਕਿ ਇਹਦੇ ਨਾਲ ਕੋਈ ਵੀ ਚਿੰਨ੍ਹ ਇਸਤੇਮਾਲ ਨਹੀਂ ਕੀਤਾ ਗਿਆ। ਤੇ ਅੱਖਰਾਂ ਨਾਲ ਮਿਲ ਕੇ ਆਵਾਜ਼ ਪੈਦਾ ਕਰਨ ਵਾਲੇ ਚਿੰਨ੍ਹਾਂ ਨੂੰ ਲਗਾ ਆਖਿਆ ਜਾਂਦਾ ਹੈ। ਤੇ ਹੁਣ ਮੈਂ ਕੀ ਕੀਤਾ ਹੈ? ਇਹਨੂੰ ਗੁਰੂ ਘਰ ਬਣਾਤਾ, ਤਾਂ ਮਾਤਰਾ ਅਗਰ ਚਿੰਨ੍ਹ ਇਹਦੇ ਥੱਲੇ ਯੂਜ਼ ਕਰਤੇ ਤਾਂ ਇਹ ਕੀ ਬਣ ਗਿਆ? ਇਹ ਲਗਾ ਬਣ ਗਿਆ। ਠੀਕ ਹੈ, ਮਤਲਬ ਬਿਨਾਂ ਕਿਸੇ ਚਿੰਨ੍ਹ ਤੋਂ ਕੀ ਹੈ, ਇਹ ਕੋਈ ਆਵਾਜ਼ ਪੈਦਾ ਅੱਖਰ ਕਰ ਹੀ ਨਹੀਂ ਸਕਦਾ। ਤੇ ਆਵਾਜ਼ ਪੈਦਾ ਕਰਨ ਵਾਲੇ ਜਿਹੜੇ ਅੱਖਰ ਹਨ, ਉਹ ਉਹਨਾਂ ਨਾਲ ਜਿਹੜੇ ਚਿੰਨ੍ਹ ਯੂਜ਼ ਹੁੰਦੇ ਹਨ, ਉਹਨਾਂ ਨੂੰ ਹੀ ਆਪਾਂ ਲਗਾ ਕਹਿੰਦੇ ਹਾਂ। ਜਿਵੇਂ ਮੈਂ ਐਗਜ਼ਾਮਪਲ ਦੇ ਵਿੱਚ ਲਿਖਿਆ ਹੈ ਗੁਰੂ ਹਰਗੋਬਿੰਦ ਸਿੰਘ ਜੀ। ਹੁਣ ਅਗਰ ਮੈਂ ਇਸੀ ਸ਼ਬਦ ਨੂੰ ਬਿਨਾਂ ਚਿੰਨ੍ਹਾਂ ਦੇ ਇਸਤੇਮਾਲ ਕਰਾਂ ਤਾਂ ਮੈਨੂੰ ਉਹ ਸ਼ਬਦ ਪ੍ਰੋਪਰ ਨਹੀਂ ਮਿਲਣਾ ਜੋ ਮੈਨੂੰ ਚਾਹੀਦਾ ਹੈ। ਇਹਦੇ ਨਾਲ ਜਿਹੜੀਆਂ ਮੈਂ ਲਗਾ ਇਸਤੇਮਾਲ ਕੀਤੀਆਂ ਹਨ, ਉਹੀ ਕੀ ਕਰ ਰਹੀਆਂ ਹਨ? ਮੈਨੂੰ ਮੇਰੇ ਸ਼ਬਦ ਦਾ ਅਰਥ ਦੱਸ ਰਹੀਆਂ ਹਨ ਕਿ ਗੁਰੂ ਹਰਗੋਬਿੰਦ ਸਿੰਘ ਜੀ ਕਿਸੇ ਦਾ ਨਾਮ ਹੈ, ਇਹ ਸਿੱਖਾਂ ਦੇ ਗੁਰੂ ਹਨ। ਠੀਕ ਹੈ, ਹੁਣ ਅਕਸਰ ਆਪਣੇ ਐਗਜ਼ਾਮ ਦੇ ਵਿੱਚ ਕੁਐਸਚਨ ਆ ਜਾਂਦਾ ਹੈ ਕਿ ਲਗਾ ਕਿੰਨੀਆਂ ਹੁੰਦੀਆਂ ਹਨ ਤੇ ਲਗਾ ਦੇ ਨਾਂ ਦੱਸੋ। ਤਾਂ ਲਗਾ ਜਿਹੜੀਆਂ ਹਨ ਉਹ 10 ਹੁੰਦੀਆਂ ਹਨ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਔਂਕੜ, ਦੁਲੈਂਕੜ, ਲਾ। ਠੀਕ ਹੈ, ਅੱਗੇ ਦੇਖਦੇ ਹਾਂ ਦੁਲਾਵਾਂ, ਹੋੜਾ ਤੇ ਕਨੋੜਾ। ਦੁਲਾਵਾਂ, ਹੋੜਾ ਤੇ ਕਨੋੜਾ। ਹੁਣ ਤੁਸੀਂ ਸਭ ਨੇ ਦੇਖਿਆ ਹੋਊਗਾ, ਅਗਰ ਮੈਂ ਤੁਹਾਨੂੰ ਜਨਰਲੀ ਕੁਝ ਪੁੱਛਾਂ ਕਿ ਪੰਜਾਬੀ ਦੇ ਵਿੱਚ ਜਿਹੜੀ ਆਪਣੀ ਗੁਰਮੁਖੀ ਲਿਪੀ ਹੈ, ਉਹਨੂੰ ਆਪਾਂ ਆਹ ਕਹਿੰਦੇ ਹਾਂ ਕਿ ਪੰਜਾਬੀ ਦੀ ਲਿਪੀ ਆ, ਹੈ ਨਾ? ਜੇ ਮੈਂ ਤੁਹਾਨੂੰ ਕਹਾਂ ਕਿ ਪੰਜਾਬੀ ਦੀ ਲਿਪੀ ਕਿਹੜੀ ਹੈ, ਤਾਂ ਤੁਹਾਡਾ ਆਨਸਰ ਹੋਊਗਾ ਕਿ ਮੈਮ, ਗੁਰਮੁਖੀ ਲਿਪੀ ਹੈ।
ਠੀਕ ਹੈ। ਲੇਕਿਨ ਗੁਰਮੁਖੀ ਲਿਪੀ ਦੇ ਵਿੱਚ ਟੋਟਲ ਵਰਨ ਕਿੰਨੇ ਹਨ? ਟੋਟਲ ਵਰਨ ਕਿੰਨੇ ਹਨ? ਤਾਂ ਵਰਨ ਹਨ 41। ਕਿੰਨੇ ਹਨ? 41। ਅਗਰ ਮੈਂ ਤੁਹਾਨੂੰ ਪੁੱਛਾਂ ਕਿ 35 ਦੇ ਵਿੱਚ ਵਰਨ ਕਿੰਨੇ ਹਨ, ਤਾਂ ਤੁਹਾਡਾ ਆਨਸਰ ਆਊਗਾ ਮੈਮ 35। ਹੁਣ ਅਗਰ ਮੈਂ ਤੁਹਾਨੂੰ ਕਹਾਂ ਕਿ ਇਹ ਜਿਹਾ ਕੀ ਹੋਇਆ ਕਿ ਉਹ 35 ਤੋਂ ਆਪਣੇ 41 ਹੋ ਗਏ? ਹੁਣ 35 ਦੇ ਵਿੱਚ ਤਾਂ 35 ਸੀ, ਹੈ ਨਾ? ਲੇਕਿਨ ਇਹਦੇ ਵਿੱਚ 6 ਹੋਰ ਐਡ ਕੀਤੇ ਗਏ। ਕਿਉਂ, ਕਿਹੜੇ ਕੀਤੇ ਗਏ? ਫਾਰਸੀ ਭਾਸ਼ਾ ਦੇ, ਅਰਬੀ ਭਾਸ਼ਾ ਦੇ ਸ਼ਬਦ, ਜਿਨ੍ਹਾਂ ਦੇ ਥੱਲੇ ਕੀ ਲੱਗਦੀਆਂ? ਬਿੰਦੀਆਂ ਲੱਗਦੀਆਂ, ਜਿਵੇਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਹੈ ਨਾ? ਇਹ ਐਡ ਹੋਏ। ਹੁਣ ਤੁਹਾਨੂੰ ਵੀ ਪਤਾ ਹੈ ਕਿ ਜਦੋਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਤਾਂ ਆਪਣੇ ਕੋਲੇ ਕੀ ਆਊਗਾ? ਆਪਾਂ ਕਹਿ ਸਕਦੇ ਹਾਂ 41 ਵਰਨ ਆਉਣਗੇ। ਇਹ ਜਿਹੜੇ 41 ਵਰਨ ਹਨ, ਇਹਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਸਵਰ ਕਿੰਨੇ ਹਨ, ਤਾਂ ਆਪਣੇ ਕੋਲੇ ਸਵਰ ਹਨ 3। ਫਿਰ ਆਪਾਂ ਦੇਖੀਏ ਕਿ ਆਪਣੇ ਕੋਲੇ ਜਿਹੜੇ ਵਿਅੰਜਨ ਹਨ, ਉਹ ਕਿੰਨੇ ਬਚੇ ਹਨ? 38, 38। ਸਵਰ ਤਾਂ ਆਪਣੇ ਕੋਲ 3 ਹੈ, ਵਿਅੰਜਨ ਕਿੰਨੇ ਹੈ? 38 ਹੈ। ਲੇਕਿਨ ਅਗਰ ਇਹੀ ਚੀਜ਼ ਮੈਂ ਤੁਹਾਨੂੰ ਪੁੱਛਾਂ ਕਿ ਨਹੀਂ, ਵਿਅੰਜਨ 32 ਵੀ ਹਨ, ਤਾਂ ਤੁਸੀਂ ਕਨਫਿਊਜ਼ ਨਹੀਂ ਹੋਣਾ। 35 ਦੇ ਹਿਸਾਬ ਨਾਲ ਅਗਰ ਆਪਾਂ ਉਹਦੇ ਵਿੱਚੋਂ 3 ਮਾਈਨਸ ਕਰ ਦਾਂਗੇ ਤਾਂ ਆਪਣੇ ਕੋਲੇ 32 ਬਚਣਗੇ। ਇਹ 35 ਦੇ ਹਿਸਾਬ ਨਾਲ ਹੈ। ਅਗਰ ਫਿਰ ਮੈਂ ਤੁਹਾਨੂੰ ਕਹਾਂ ਕਿ 38 ਵੀ ਹਨ, ਤਾਂ ਉਹ ਕਿਵੇਂ ਹਨ? ਉਹ ਗੁਰਮੁਖੀ ਲਿਪੀ ਦੇ ਹਿਸਾਬ ਨਾਲ ਹਨ। ਗੁਰਮੁਖੀ ਲਿਪੀ ਦੇ ਹਿਸਾਬ ਨਾਲ ਕਿਵੇਂ? ਕਿਉਂਕਿ ਬੇਟਾ, ਜਦੋਂ 41 ਦੇ ਵਿੱਚੋਂ ਆਪਾਂ 3 ਮਾਈਨਸ ਕਰਦੇ ਹਾਂ ਤਾਂ ਆਪਣੇ ਕੋਲੇ ਕਿੰਨੇ ਬਚਦੇ ਆ? 38 ਹੀ ਬਚਦੇ ਆ। ਹੁਣ ਗੱਲ ਆਉਂਦੀ ਹੈ ਕਿ ਇਹ ਜਿਹੜੇ ਸਵਰ ਹਨ, ਇਹ ਕਿਹੜੇ ਕਿਹੜੇ ਹਨ? ਊੜਾ, ਆੜਾ ਤੇ ਈੜੀ। ਇਹਨਾਂ ਤਿੰਨਾਂ ਦੇ ਨਾਲ ਹੀ ਆਪਾਂ ਲਗਾ ਇਸਤੇਮਾਲ ਕਰਨੀ ਹੈ। ਕੀ ਇਸਤੇਮਾਲ ਕਰਨੀ ਹੈ? ਲਗਾ। ਹੁਣ ਲਗਾ ਆਪਣੇ ਕੋਲੇ 10 ਹੈ, ਮੈਂਬਰ ਆਪਣੇ ਕੋਲੇ 3 ਹੀ ਹੈ। ਇਹਨਾਂ ਤਿੰਨਾਂ ਮੈਂਬਰਾਂ ਦੇ ਵਿੱਚ ਇਹਨਾਂ 10 ਆਪਾਂ ਕਹਿ ਸਕਦੇ ਹਾਂ ਕਿ ਮਾਤਰਾਵਾਂ ਨੂੰ ਵੰਡਣਾ ਹੈ। ਮੰਨ ਲਓ ਕਿ 10 ਕੈਂਡੀਜ਼ ਹੈ ਆਪਣੇ ਕੋਲੇ, ਜਿਹੜੀਆਂ ਆਪਾਂ ਤਿੰਨ ਬੱਚਿਆਂ ਦੇ ਵਿੱਚ ਵੰਡਣੀਆਂ, ਊੜਾ, ਆੜਾ, ਈੜੀ। ਇਹਨਾਂ ਤਿੰਨਾਂ ਨੂੰ ਹੁਣ ਆਪਾਂ ਕਿੰਨੀਆਂ ਕਿੰਨੀਆਂ ਦੇਣੀਆਂ, ਉਹਨਾਂ ਨੂੰ ਵੀ ਦੇਖਣ ਦਾ ਇੱਕ ਆਪਣੇ ਕੋਲੇ ਆਪਾਂ ਕਹਿ ਸਕਦੇ ਹਾਂ ਇੱਕ ਛੋਟੀ ਜਿਹੀ ਹਿੰਟ ਹੈ, ਇੱਕ ਛੋਟਾ ਜਿਹਾ ਆਪਾਂ ਕਹਿ ਸਕਦੇ ਹਾਂ ਤਰੀਕਾ ਹੈ। ਉਹ ਕੀ ਹੈ? ਤੁਸੀਂ ਸਾਰਿਆਂ ਨੇ ਬਾਰਖੜੀ ਸ਼ਬਦ ਸੁਣਿਆ ਹੋਊਗਾ, ਜਾਂ ਮੈਂ ਕਹਾਂ ਕਿ ਤੁਸੀਂ ਮੁਹਾਰਨੀ ਸ਼ਬਦ ਸੁਣਿਆ ਹੋਊਗਾ, ਸੁਣਿਆ ਹੋਊਗਾ ਐਮ ਸ਼ੋਰ, ਠੀਕ ਹੈ। ਤੇ ਮੁਹਾਰਨੀ ਦੀ ਜਿਹੜੀ ਸਭ ਤੋਂ ਪਹਿਲੀ ਲਾਈਨ ਹੈ, ਹਿੰਦੀ ਦੇ ਵਿੱਚ ਇਹਨੂੰ ਬਾਰਖੜੀ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਇਹਨੂੰ ਮੁਹਾਰਨੀ ਕਹਿ ਦਿੰਦੇ ਆ। ਤੇ ਇਹਦੀ ਫਸਟ ਲਾਈਨ ਤੁਸੀਂ ਯਾਦ ਕਰ ਲਓ।
ਚਲੋ ਮੰਨ ਲਿਆ ਕਿ ਕਈ ਟਾਈਮ ਫਸਟ ਲਾਈਨ ਨਹੀਂ ਯਾਦ ਆਉਂਦੀ, ਤਾਂ ਤੁਸੀਂ ਕੀ ਕਰੋ, 1 ਤੋਂ ਲੈ ਕੇ 10 ਤੱਕ ਜਿਹੜੀਆਂ ਮਾਤਰਾਵਾਂ ਹਨ ਨਾ, ਉਹ ਯਾਦ ਕਰ ਲਓ। ਇਹ ਤੁਹਾਨੂੰ ਮੈਂ ਲਿਖ ਕੇ ਵੀ ਦਿੱਤੀਆਂ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾ, ਦੁਲਾਵਾ, ਹੋੜਾ, ਕਨੋੜਾ। 1 ਤੋਂ ਲੈ ਕੇ 10 ਤੱਕ ਤੁਹਾਨੂੰ ਯਾਦ ਹੋ ਗਈਆਂ। ਇਹਨੂੰ ਆਪਾਂ ਫਿਰ ਕੋਡ ਬਣਾ ਕੇ ਯਾਦ ਕਰ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਪਹਿਲਾਂ ਦੇਖਦੇ ਹਾਂ ਕਿ ਜਿਹੜੇ ਤਿੰਨ ਆਪਣੇ ਕੋਲ ਬੱਚੇ ਸਨ, ਉਹਨਾਂ ਨੂੰ ਆਪਾਂ 10 ਕੈਂਡੀਜ਼ ਕਿਵੇਂ ਵੰਡਣੀ ਹੈ। ਮੀਨਸ ਜਿਹੜੀਆਂ 10 ਲਗਾਂ ਹਨ, ਉਹ ਆਪਾਂ ਤਿੰਨਾਂ ਸਵਰਾਂ ਦੇ ਵਿੱਚ ਕਿਵੇਂ ਵੰਡਣੀ ਹੈ। ਹੁਣ ਮੈਂ ਤੁਹਾਨੂੰ ਮੁਹਾਰਨੀ ਦੀ ਇੱਕ ਲਾਈਨ ਦਿਖਾਉਂਦੀ ਹਾਂ। ਰੁਕੋ, ਆਪਾਂ ਰਫਲੀ ਇੱਥੇ ਕੰਮ ਕਰਦੇ ਹਾਂ। ਆਪਾਂ ਮੁਹਾਰਨੀ ਦੀ ਲਾਈਨ ਲਿਖਦੇ ਹਾਂ, ਐ, ਆ, ਈ, ਠੀਕ ਹੈ, ਫਿਰ ਈ ਵੱਡੀ ਊ, ਉ, ਏ, ਐ, ਓ ਤੇ ঔ। ਓਕੇ, ਇਹ ਆਪਣੀ ਲਾਈਨ ਹੈ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਊ ਦੇਖੋ ਕਿੰਨੀ ਵਾਰ ਆ ਰਿਹਾ, ਊ ਕਿੰਨੀ ਵਾਰ ਆ ਰਿਹਾ, ਉਹ ਚੈੱਕ ਕਰੋ। ਹੁਣ ਅਗਰ ਆਪਾਂ ਦੇਖੀਏ ਤਾਂ ਇਹਦੇ ਵਿੱਚ ਜਿਹੜਾ ਊ ਹੈ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ, 3 ਟਾਈਮ ਆ ਰਿਹਾ। ਤਾਂ ਮਤਲਬ ਊ ਨੂੰ ਆਪਾਂ ਕਿੰਨੀ ਕੈਂਡੀਜ਼ ਦੇਣੀ ਹੈ, ਊ ਨੂੰ ਕਿੰਨੀਆਂ ਲਗਾ ਦੇਣੀ ਹੈ? ਆਪਾਂ 3 ਲਗਾ ਦੇਣੀ ਹੈ। ਉਸ ਤੋਂ ਬਾਅਦ ਅਗਰ ਆਪਾਂ ਦੇਖੀਏ ਕਿ ਇਹਦੇ ਵਿੱਚ ਆਪਾਂ ਕਹੀਏ ਕਿ ਐ ਕਿੰਨੀ ਵਾਰ ਆ ਰਿਹਾ, ਊੜਾ ਆੜਾ ਕਿੰਨੀ ਵਾਰ ਆ ਰਿਹਾ, ਤਾਂ 1, 2, ਉਸ ਤੋਂ ਬਾਅਦ 3 ਤੇ 4। ਕਿੰਨੀ ਵਾਰ ਆ ਰਿਹਾ? 4 ਵਾਰ। ਤਾਂ ਆਪਾਂ ਐ ਨੂੰ ਕਿੰਨੀਆਂ ਦੇਵਾਂਗੇ? 4। ਕਿੰਨੀਆਂ ਮਾਤਰਾਵਾਂ ਦੇਵਾਂਗੇ? 4। ਠੀਕ ਹੈ। ਹੁਣ ਆਪਣੇ ਕੋਲੇ ਕਿੰਨੇ ਬਚੀਆਂ? 3 ਕੈਂਡੀਜ਼ ਬਚੀਆਂ। ਕਿੰਨੀਆਂ ਕੈਂਡੀਜ਼ ਬਚ ਗਈਆਂ? 3 ਕੈਂਡੀਜ਼ ਬਚ ਗਈਆਂ। ਤੇ ਹੁਣ ਇਹ ਤਿੰਨੇ ਕੈਂਡੀਜ਼ ਕਿਹਦੇ ਕੋਲ ਜਾਣਗੀਆਂ? ਈ ਕੋਲੇ। ਕਿਹਦੇ ਕੋਲ ਜਾਣਗੀਆਂ? ਈ ਕੋਲ ਜਾਣਗੀਆਂ। ਠੀਕ ਹੈ, ਇਹ ਤਾਂ ਈ ਕੋਲ ਗਈਆਂ। ਉਸ ਤੋਂ ਬਾਅਦ ਆਪਣੇ ਕੋਲੇ ਕੀ ਸੀ? ਆਪਾਂ ਦੇਖੀਏ ਐ, ਐ ਕੋਲੇ ਕਿੰਨੀਆਂ ਗਈਆਂ? 4। ਉਸ ਤੋਂ ਬਾਅਦ ਆਪਣੇ ਕੋਲੇ ਕੀ ਸੀ? ਆਪਾਂ ਦੇਖੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਊ, ਉਹਦੇ ਕੋਲ ਕਿੰਨੀਆਂ ਕੈਂਡੀਜ਼ ਗਈਆਂ? 3। ਠੀਕ ਹੈ, ਇਸ ਤਰੀਕੇ ਨਾਲ ਇਹ ਲਾਈਨ ਤੁਸੀਂ ਰਫਲੀ ਵੀ ਲਿਖ ਸਕਦੇ ਹੋ ਪੇਪਰ ਐਗਜ਼ਾਮਸ ਦੇ ਵਿੱਚ। ਇਹ ਐਗਜ਼ਾਮਸ ਦੇ ਵਿੱਚ ਅਕਸਰ ਆਪਾਂ ਨੂੰ ਕਨਫਿਊਜ਼ ਕਰ ਦਿੰਦੀ ਹੈ, ਤਾਂ ਆਪਾਂ ਰਫਲੀ ਲਿਖ ਕੇ ਵੀ ਇਸ ਚੀਜ਼ ਨਾਲ ਕੁਐਸਚਨ ਕਰ ਸਕਦੇ ਹਾਂ ਤਾਂ ਕਿ ਆਪਣਾ ਕੁਐਸਚਨ ਗਲਤ ਨਾ ਹੋਵੇ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਆਪਣੇ PDF ਦੇ ਵਿੱਚ ਆਪਣੇ ਕੀ ਆਨਸਰ ਦਿੱਤੇ ਗਏ ਹਨ। ਤਾਂ ਹੁਣ ਆਪਾਂ ਸ਼ੁਰੂ ਦੇਖੀਏ ਕਿ ਸਭ ਤੋਂ ਪਹਿਲਾਂ ਕੀ ਦਿੱਤਾ ਹੋਇਆ ਹੈ ਕਿ ਊੜਾ ਆੜਾ ਈੜੀ ਨਾਲ ਅਲੱਗ-ਅਲੱਗ ਲਗਾਂ ਲੱਗਦੀਆਂ ਹਨ। ਊ ਨਾਲ 3 ਲਗਾਂ ਲੱਗਦੀਆਂ ਹਨ। ਹੁਣੀ ਆਪਾਂ ਦੇਖਿਆ ਨਾ ਕਿ ਆਪਾਂ ਇਹਨੂੰ 3 ਕੈਂਡੀਜ਼ ਦਿੱਤੀਆਂ ਸੀ। ਇਹਦੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? 3 ਲਗਾਂ ਲੱਗਦੀਆਂ ਹਨ। ਔਂਕੜ, ਦੁਲੈਂਕੜ, ਹੋੜਾ। ਔਂਕੜ, ਦੁਲੈਂਕੜ, ਹੋੜਾ। ਇਹਦਾ ਕੋਡ ਵੀ ਹੈ ਇੱਕ, ਮੈਥਲੀ ਆਪਾਂ ਕੋਡ ਯਾਦ ਕਰ ਸਕਦੇ ਹਾਂ, 5 6 9, 569। ਹੁਣ ਤੁਸੀਂ ਕਹੋਗੇ ਕਿ ਮੈਮ ਇਹ ਕੋਡ ਕਿਵੇਂ? ਹੁਣ ਇੱਧਰ ਦੇਖੋ, ਆਪਾਂ ਇੱਥੇ ਲਿਖੀਆਂ ਸੀ ਨਾ 10 ਮਾਤਰਾਵਾਂ ਲਿਖੀਆਂ ਸੀ।
ਹੁਣ ਇਹ 10 ਮਾਤਰਾਵਾਂ ਦੇ ਵਿੱਚ ਦੇਖੋ ਕਿ ਔਂਕੜ ਆ ਰਿਹਾ, ਠੀਕ ਹੈ, ਔਂਕੜ ਤਾਂ ਆਪਾਂ ਨੂੰ ਮਿਲ ਗਿਆ। ਫਿਰ ਉਸ ਤੋਂ ਬਾਅਦ ਦੇਖੋ, ਇੱਥੇ ਦੁਲੈਂਕੜ ਦਿੱਤਾ ਹੋਇਆ, ਉਸ ਤੋਂ ਬਾਅਦ ਹੋੜਾ ਦਿੱਤਾ ਹੋਇਆ। ਹੁਣ ਔਂਕੜ 5 ਨੰਬਰ 'ਤੇ ਆ ਰਿਹਾ, ਦੁਲੈਂਕੜ 6 ਨੰਬਰ 'ਤੇ ਆ ਰਿਹਾ, ਹੋੜਾ 9 ਨੰਬਰ 'ਤੇ ਆ ਰਿਹਾ। ਮੈਂ ਤੁਹਾਨੂੰ ਕਿਹਾ ਸੀ ਨਾ, 1 ਤੋਂ ਲੈ ਕੇ 10 ਤੱਕ ਮਾਤਰਾ ਯਾਦ ਕਰ ਲਓ। ਤਾਂ ਹੁਣ ਤੁਹਾਨੂੰ ਅਗਰ ਮਾਤਰਾ ਯਾਦ ਹੈ ਤਾਂ ਕੋਡ ਦੇ ਅਕੋਰਡਿੰਗ ਵੀ ਤੁਸੀਂ ਫਿੰਗਰਸ 'ਤੇ ਕਰ ਸਕਦੇ ਹੋ ਕਿ 5 ਨੰਬਰ 'ਤੇ ਆਹ ਮਾਤਰਾ ਸੀ, 6 ਨੰਬਰ 'ਤੇ ਆਹ ਮਾਤਰਾ ਸੀ, 9 ਨੰਬਰ 'ਤੇ ਆਹ ਸੀ। ਮਤਲਬ ਤੁਹਾਡਾ ਕੁਐਸਚਨ ਗਲਤ ਨਹੀਂ ਹੋਊਗਾ। ਇਹ ਜ਼ਰੂਰੀ ਨਹੀਂ ਗਾ ਕਿ ਸਿਰਫ 10th ਦੇ ਵਿੱਚ ਹੀ ਪੁੱਛਿਆ ਜਾਂਦਾ। ਇਹ ਆਪਾਂ ਕਹਿ ਸਕਦੇ ਕੰਪੀਟੀਸ਼ਨ ਐਗਜ਼ਾਮਸ ਦੇ ਵਿੱਚ ਵੀ ਕੁਐਸਚਨ ਕਈ ਵਾਰ ਆ ਜਾਂਦੇ ਆ ਅਤੇ ਮੈਟਰ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਆਹ ਸੀ ਕਿ ਆਹ ਸੀ, ਅਤੇ ਇੱਕ ਕਲੀਅਰਲੀ ਆਨਸਰ ਕਰਨ ਲਈ ਆਪਾਂ ਇਹ ਤਰੀਕਾ ਯੂਜ਼ ਕਰ ਸਕਦੇ ਹਾਂ। ਹੁਣ ਆਪਣੇ ਇੱਕ ਟੋਪਿਕ ਤਾਂ ਹੋ ਹੀ ਗਿਆ। ਹੁਣ ਆਪਾਂ ਦੇਖਦੇ ਹਾਂ ਕਿ ਐ ਨਾਲ ਕਿੰਨੀਆਂ ਮਾਤਰਾਵਾਂ ਲੱਗਦੀਆਂ ਹਨ, ਠੀਕ ਹੈ। ਅਤੇ ਐ ਨਾਲ ਚਾਰ ਲਗਾਂ ਲੱਗਦੀਆਂ ਹਨ। ਕਿੰਨੀਆਂ ਲਗਾਂ ਲੱਗਦੀਆਂ ਹਨ? ਚਾਰ ਲਗਾਂ ਲੱਗਦੀਆਂ ਹਨ। ਮੁਕਤਾ, ਕੰਨਾ, ਦੁਲਾਵਾ, ਕਨੋੜਾ। ਮੁਕਤਾ, ਕੰਨਾ, ਦੁਲਾਵਾ, ਕਨੋੜਾ। ਹੁਣ ਇਹਦਾ ਕੋਡ ਕੀ ਬਣਿਆ? 12810। ਐਗਜ਼ਾਮਪਲ ਦੇ ਰੂਪ 'ਚ ਵੀ ਦਿੱਤਾ ਹੋਇਆ, ਐ, ਆ, ਏ, ਓ, ਠੀਕ ਹੈ। ਜਿਵੇਂ ਅਮਰ, ਆਸ, ਐਨਕ, ਔਰਤ, ਇਹ ਐਗਜ਼ਾਮਪਲਸ ਹੋ ਜਾਣਗੇ। ਉਸ ਤੋਂ ਬਾਅਦ ਜਿਵੇਂ ਦਿੱਤਾ ਹੋਇਆ ਥਰਡ ਨੰਬਰ 'ਤੇ ਕਿ ਈ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੂੰ ਕੁਐਸਚਨ ਆ ਸਕਦਾ, ਤੇ ਇਹਦੇ ਨਾਲ ਤਿੰਨ ਲੱਗਦੀਆਂ, ਸਿਹਾਰੀ, ਬਿਹਾਰੀ ਤੇ ਲਾ। ਹੁਣ ਅਗਰ ਤੁਹਾਡੇ ਤੋਂ ਕੁਐਸਚਨ ਪੁੱਛਿਆ ਜਾਵੇ ਤਾਂ ਤੁਸੀਂ ਕੀ ਕਰ ਸਕਦੇ ਹੋ? 1 ਤੋਂ 10 ਜਾਂ ਤਾਂ ਲਗਾ ਯਾਦ ਕਰ ਲਓ, ਅਗਰ ਲਗਾ ਯਾਦ ਨਹੀਂ ਹੋ ਰਹੀਆਂ ਤਾਂ ਤੁਸੀਂ ਮੁਹਾਰਨੀ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਫਸਟ ਲਾਈਨ ਹੈ, ਉਹਨੂੰ ਆਪਾਂ ਯਾਦ ਕਰ ਸਕਦੇ ਹਾਂ। ਇਸ ਦੇ ਜ਼ਰੀਏ ਆਪਾਂ ਆਪਦੇ ਕੁਐਸਚਨਸ ਨੂੰ ਕੀ ਕਰ ਸਕਦੇ ਹਾਂ? ਸਹੀ ਕਰ ਸਕਦੇ ਹਾਂ। ਆਪਾਂ ਕੀ ਦੇਖਿਆ ਹੈ ਕਿ ਲਗਾ ਦੀ ਡੈਫੀਨੇਸ਼ਨ ਕੀ ਹੁੰਦੀ ਹੈ? ਲਗਾ ਦੀ ਡੈਫੀਨੇਸ਼ਨ ਉਹ ਹੁੰਦੀ ਹੈ ਵੀ ਕੋਈ ਵੀ ਅੱਖਰ ਬਿਨਾਂ ਕਿਸੇ ਚਿੰਨ੍ਹ ਤੋਂ ਕੋਈ ਆਵਾਜ਼ ਪੈਦਾ ਨਹੀਂ ਕਰ ਸਕਦਾ, ਅਤੇ ਅੱਖਰਾਂ ਨਾਲ ਮਿਲ ਕੇ ਆਵਾਜ਼ ਪੈਦਾ ਕਰਨ ਵਾਲੇ ਚਿੰਨ੍ਹ ਕੀ ਹਨ? ਲਗਾ ਹਨ। ਲਗਾ ਕਿੰਨੀਆਂ ਹੁੰਦੀਆਂ ਹਨ? 10 ਹੁੰਦੀਆਂ ਹਨ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾ, ਦੁਲਾਵਾ, ਹੋੜਾ ਅਤੇ ਕਨੋੜਾ, ਠੀਕ ਹੈ। ਅਤੇ ਇਹਨਾਂ ਨੂੰ ਆਪਾਂ ਤਿੰਨ ਬੱਚਿਆਂ ਦੇ ਵਿੱਚ ਵੰਡਦੇ ਹਾਂ। ਉਹ ਤਿੰਨ ਕੀ ਹਨ? ਉਹ ਸਵਰ ਹਨ, ਊੜਾ, ਆੜਾ ਅਤੇ ਈੜੀ, ਠੀਕ ਹੈ। ਊੜੇ ਨੂੰ ਆਪਾਂ ਤਿੰਨ ਮਾਤਰਾਵਾਂ ਦਿੰਦੇ ਹਾਂ, ਆੜੇ ਨੂੰ ਆਪਾਂ ਚਾਰ ਦਿੰਦੇ ਹਾਂ, ਈੜੀ ਨੂੰ ਆਪਾਂ ਤਿੰਨ ਦਿੰਦੇ ਹਾਂ। ਅਤੇ ਇਹਨਾਂ ਦੇ ਮੈਂ ਤੁਹਾਨੂੰ ਅਲੱਗ-ਅਲੱਗ ਕੋਡ ਦੱਸੇ ਹਨ। ਅਤੇ ਆਹੀ ਟੋਪਿਕ ਆਪਣਾ ਅੱਜ ਦਾ ਇੱਥੋਂ ਤੱਕ ਹੀ ਸੀ। ਤੁਹਾਨੂੰ ਇਹ ਟੋਪਿਕ ਕਿੱਦਾਂ ਲੱਗਿਆ, ਜ਼ਰੂਰ ਦੱਸਿਓ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। Thank you.